ਬਹੁਤ ਵੱਡੀ ਖਬਰਾਂ ਜਿਵੇਂ ਕਿ ਗੁਰਿੰਦਰ ਸਿੰਘ ਢਿੱਲੋਂ ਜਿਨ੍ਹਾਂ ਦੀ ਇੱਕ ਬੜ ਵੱਡੀ ਪੋਰ ਖੁੱਲ ਚੁੱਕੀ ਹੈ ਯਾਨੀ ਬਿਕਰਮ ਸਿੰਘ ਮਜੀਠੀਆ ਨੂੰ ਕਨਨਾਬਾਦੀ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਨੇ ਪਰ ਇੱਕ ਪਾਸੇ ਕਾਲੀ ਦਲ ਦੇ ਨੇਤਾ ਸੁਖਬੀਰ ਬਾਦਲ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਬਲਟੋਹਾ ਵਰਗੇ ਪਤਾ ਨਹੀਂ ਕਿੰਨੇ ਕੁ ਲੀਡਰ ਜਾਂਦੇ ਨੇ ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਸੀ ਪਰ ਜਿਹੜੀ ਖਬਰ ਗੁਰਿੰਦਰ ਸਿੰਘ ਢਿੱਲੋਂ ਦੀ ਹੈ ਬੜੀ ਹੀ ਅਜੀਬੋ ਗਰੀਬ ਆ ਕੇ ਅੰਦਰਲੇ ਖਾਤੇ ਦੇ ਵਿੱਚ ਚੱਲ 기 ਰਿਹਾ ਸੀ ਜਦੋਂ ਸੁਣੋਗੇ ਤਹਾਦੇ ਵੀ ਹੋ ਛੁੱਟ ਜਾਣਗੇ ਕਿਉਂਕਿ ਪੰਜਾਬ ਦੀ ਸਰਕਾਰ ਦੇ ਉੱਤੋਂ ਦੀ ਹੋ ਕੇ ਗੁਰਿੰਦਰ ਸਿੰਘ ਢਿੱਲੋਂ ਨਾਬਾ ਦੀ ਜੇਲ੍ਹ ਦੇ ਵਿੱਚ ਕਿਵੇਂ ਪਹੁੰਚਦੇ ਨੇ ਔਰ ਉਹਨਾਂ ਦੇ ਸਿਰ ਦੇ ਉੱਤੇ ਹੱਥ ਕਿਹੜੇ ਬੰਦੇ ਦਾ ਸੀ ਕਿਉਂਕਿ ਜਿਹੜੇ ਇਹਦੇ ਸਬੂਤ ਨੇ ਉਹ ਵੀਡੀਓ ਮੇਰੇ ਹੱਥ ਦੇ ਵਿੱਚ ਗੁਰਿੰਦਰ ਸਿੰਘ ਢਿੱਲੋਂ ਵਿਕਰਮ ਸਿੰਘ ਮਜੀਠੀਆ ਦੀ ਕਹਿੰਦੇ ਜੀ ਪਤਨੀ ਦੇ ਨਾਲ ਬੜਾ ਗੂੜਾ ਤੇ ਬੜਾ ਹੀ ਅਨੋਖਾ ਰਿਸ਼ਤਾ ਅਸ ਕਰਕੇ ਉਹ ਵਿਕਰਮ ਮਜੀਠੀਆ ਨੂੰ ਮਿਲਣ ਗਏ ਨੇ ਪਰ ਉਸ ਤੋਂ ਪਹਿਲਾਂ ਵਿਕਰਮ ਸਿੰਘ ਮਜੀਠੀਆ ਨੂੰ ਮਿਲਣ ਤੋਂ ਪਹਿਲਾਂ ਯਾਨੀ ਪ੍ਰਧਾਨ ਮੰਤਰੀ ਦੇਸ਼ ਦੇ ਨਰਿੰਦਰ ਮੋਦੀ ਉਹਨਾਂ ਤੱਕ ਕਿਵੇਂ ਪਹੁੰਚ ਜਾਂਦੇ ਨੇ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਕਹਿੰਦੇ ਜੀ ਹੁਣ ਪੱਕੀ ਆ ਉਹ ਵੀ ਤੁਹਾਡੇ ਸਾਹਮਣੇ ਮੈਂ ਸੁਣਾਉਣ ਜਾ ਰਿਹਾ ਕਦੇ ਪੰਜਾਬ ਦੇ ਅੰਦਰ ਵੱਡੀ ਬਹੁਮਤ ਦੇ ਨਾਲ ਭਗਵੰਤ ਮਾਨ ਸਿੰਘ ਦੀ ਸਰਕਾਰ ਬਣਦੀ ਆ ਬਾਈ ਦੇ ਵਿੱਚ ਪਰ ਹੁਣ ਮੁੱਖ ਮੰਤਰੀ ਨੂੰ ਡੇਗਣ ਵਾਸਤੇ ਇੱਕ ਬਹੁਤ ਵੱਡਾ ਬਹੁਤ ਵੱਡਾ ਕਹਿ ਸਕਦੇ 1000 ਆਲੇ ਆ ਗਿਆ ਗੁਰਿੰਦਰ ਸਿੰਘ ਢਿੱਲੋਂ ਦਾ ਤਾਂ ਅਕਾਲੀ ਦਲ ਨੇ ਬਾਜੀ ਪਲਟ ਕੇ ਰੱਖ ਦਿੱਤੀ ਆ ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੀ ਪੋਲ ਪਹਿਲਾਂ ਖੁੱਲਦੀ ਆ ਉਹ ਤੁਹਾਡੇ ਸਾਹਮਣੇ ਸੁਣਾਵਾਂਗੇ ਔਰ ਉਸ ਤੋਂ ਬਾਅਦ ਗੁਰਿੰਦਰ ਸਿੰਘ ਢਿੱਲੋਂ ਵੀ ਯਾਨੀ ਰਾਜਨੀਤੀ ਦੇ ਵਿੱਚ ਉਤਰ ਆਏ ਨੇ ਕਿਉਂ ਉਤਰ ਆਏ ਨੇ ਇਹ ਖਬਰ ਸੁਣਨ ਤੋਂ ਬਾਅਦ ਕਈ ਸਾਰੀਆਂ ਸੰਗਤਾਂ ਦੇ ਜਹਨ ਦੇ ਵਿੱਚੋਂ ਉਹਨਾਂ ਦਾ ਜਿਹੜਾ ਪਿਆਰ ਮੁਹੱਬਤ ਹੈ ਉਹ ਵੀ ਉੱਡ ਜਾਣਾ ਕਿਉਂਕਿ ਇਹ ਜਿਹੜੇ ਬਾਬੇ ਨੇ ਦਰਸਾਲ ਦੇ ਵਿੱਚ ਇਹ ਬਾਬੇ ਨਹੀਂ ਵਿੱਚ ਤਾਂ ਲੋਕ ਕਹਿੰਦੇ ਜੀ ਸਤਗੁਰ ਨੇ ਪਰ ਦੇਹ ਧਾਰੀ ਗੁਰੂ ਪੰਜਾਬ ਹੋਵੇ ਚਾਹੇ ਹੋਵੇ ਹਿੰਦੁਸਤਾਨ ਬਾਣੀ ਦੇ ਵਿੱਚ ਲਿਖਿਆ ਕਿਸੇ ਦਾ ਨਹੀਂ ਹੋਊਗਾ ਇਸ ਉੱਤੇ ਗੱਲਬਾਤ ਚਕਾਰਾਂਗੇ ਪਰ ਜਿਹੜੀ ਰਾਜਨੀਤੀ ਵੱਲ ਨੂੰ ਪੈਰ ਵਧ ਰਹੇ ਨੇ ਇਹਨਾਂ ਬਾਬਿਆਂ ਦੇ ਉਹਨਾਂ ਦੀ ਪੋਲ ਤੁਹਾਡੇ ਸਾਹਮਣੇ ਖੋਦਾਂਗੇ ਔਰ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਬਾਹਰ ਆ ਰਹੇ ਨੇ ਇਹ ਖਬਰ ਸੁਣ ਕੇ ਹੋਰ ਵੀ ਪੰਜਾਬ ਦੇ ਲੋਕਾਂ ਨੂੰ ਹੈਰਾਨੀ ਹੋਊਗੀ ਪਰ ਪੰਜਾਬ ਦੀ ਸਰਕਾਰ ਨੇ ਇੱਕ ਪਾਸੇ ਪੰਜਾਬ ਦੇ ਲੋਕਾਂ ਨੂੰ ਕਿਹਾ ਕਹਿੰਦੇ ਜੀ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦੇ ਪਰ ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੀ ਧਰਮ ਪਤਨੀ ਦੇ ਨਾਲ ਜਿਹੜੀ ਬਿਕਰਮ ਮਜੀਠੀਆ ਦੀ ਪਤਨੀ ਹੈ ਉਹਦੇ ਨਾਲ ਕਹਿੰਦੇ ਜੀ ਬੜਾ ਅਨੋਖਾ ਰਿਸ਼ਤਾ ਹੈ। ਵੀਰਿੰਦਰ ਸਿੰਘ ਢਿੱਲੋਂ ਦੀ ਪੋਲ ਕਿਵੇਂ ਖੁੱਲਦੀ ਹੈ ਸੁਣੋ ਜਰਾ ਧਿਆਨ ਨਾਲ। ਅਗਲੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ ਬੜੀ ਹੀ ਅਹਿਮ ਹੈ। ਸੁਣੋ। ਦਾ ਮਾਮਲਾ ਜਿਹੜਾ ਹੈਗਾ ਹੈ ਵਿਸ਼ੇਸ਼ ਤੌਰ ਤੇ ਉਹਦਾ ਉਹਨੂੰ ਰਾਈਮ ਲਾਈਟਸ ਤੇ ਲੈ ਕੇ ਇਹਨੀ ਜਾਂਚ ਚੱਲ ਰਹੀ ਹੈ ਔਰ ਤਾਂ ਵਿਕਰਮ ਜਿੱਥੇ ਜੇਲ੍ਹ ਚ ਹੈ। ਜੀ। ਉਹਨਾਂ ਮਾਮਲਾ ਜਿਹੜਾ ਹੈਗਾ ਇਹ ਜਿਹੜੀ ਮੌਜੂਦਾ ਸਰਕਾਰ ਹੈ ਕੋਸ਼ਿਸ਼ ਕਰ ਰਹੀ ਹੈ ਕਿ ਕੇਨੋ ਟਰੱਕ ਕੇਸ ਨਾਲ ਜੁੜਿਆ ਜਾਵੇ ਕਿ ਉਹ ਪੈਸਾ ਜਿਹੜਾ ਆਇਆ ਸੀ ਵਿਕਰਮ ਵੇਚਿਆ ਕੋਲੇ ਉਸ ਕੇਸ ਦੇ ਇਹ ਜਾਇਦਾ ਜਿਹੜੀ ਬਰਾਈ ਹੈ ਵਿਕਰਮਜੀਤਿਆ ਨੇ ਜੀ ਤਾਂ ਇਸ ਦੌਰਾਨ ਬਹੁਤ ਸਾਰੇ ਮਾਮਲੇ ਜਿਹੜੇ ਆ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਪੰਜਾਬ ਦੇ ਵਿੱਚ ਬਹੁਤ ਸਰਗਰਮ ਹੈ ਆਪਾਂ ਕਿੰਨਾ ਜਾਣਦੇ ਆ ਭਾਰਤੀ ਜਨਤਾ ਆਪ ਵੀ 27 ਦੀਆਂ ਚੋਣਾਂ ਦੇ ਸਰਕਾਰ ਦਾ ਸੁਪਨਾ ਲੈ ਰਹੀ ਹੈ ਜੀ ਔਰ ਆਕਾਦੀਦਨ ਬਹੁਤ ਕਮਜ਼ੋਰ ਹੋਇਆ ਹੈ ਲੇਕਿਨ ਇਹਨਾਂ ਹੜਾਂ ਦੇ ਵਿੱਚ ਥੋੜੀ ਬਹੁਤ ਜਿਹੜੀ ਹੈਗੀ ਆਕਾਦੀਦਨ ਨੂੰ ਆਸជា ਕੀ ਇਹ ਵੀ ਸ਼ਾਇਦ ਕਿਤੇ ਗੱਲ ਬਣ ਜਾਏ ਕਿਉਂਕਿ ਆ ਲੱਗਦਾ ਜਿਵੇਂ ਜਿਹੜੀ ਆਮ ਆਦਮੀ ਪਾਰਟੀ ਹੈ ਜੇ ਕਮਜ਼ੋਰ ਹੋ ਰਹੀ ਹੈ ਔਰ ਦੁਬਾਰਾ ਇਹਦਾ ਸਰਕਾਰ ਬਣਾਉਣਾ ਮੁਸ਼ਕਲ ਆ ਤਾਂ ਹੋ ਸਕਦਾ ਹੈ ਕਿ ਅਕਾਲੀ ਦਲ ਨੂੰ ਲੱਗਦਾ ਹੋਵੇ ਕੇਸ਼ਵਰ ਯਾਤ ਉਹ ਦੀ ਸਥਿਤੀ ਮਜ਼ਬੂਤ ਹੋ ਸਕਦੀ ਹੈ ਸਰਕਾਰ ਬਣ ਸਕਦੀ ਹੈ ਜੀ ਲੇਕਿਨ ਵਿਕਰਮ ਵਜੀਠੀਆਂ ਲਗਾਤਾਰ ਜਿਹੜੇ ਹਮਲਾਵਰ ਰਹੇ ਨੇ ਭਗਵੰਤ ਮਾਨ ਤੇ ਸ਼ਲਾਸ਼ ਉਸ ਦਾ ਜੇਲ੍ਹ ਚ ਜਾਣਾ ਅਕਾਲੀ ਦਲ ਦੇ ਲਈ ਬਹੁਤ ਵੱਡੀ ਸੱਟ ਬੈ ਗਿਆ ਹੂੰ ਜੀ ਔਰ ਦਾ ਕੋਸ਼ਿਸ਼ ਵੀ ਕਰ ਰਿਹਾ ਕਿ ਭਾਜਪਾ ਦੇ ਨਾਲ ਕਿਸੇ ਵੀ ਤਰੀਕੇ ਨਾਲ ਗੱਠਜੋੜ ਹੋ ਜਾਏ ਲੇਕਿਨ ਹੋਰ ਆਖਰੀ ਤਰ੍ਹਾਂ ਬਣ ਕਰ ਇਸ ਸੰਭਾਵਨਾਵਾਂ ਜਿਹੜੀਆਂ ਨੇ ਉਹ ਕਈ ਤਰ੍ਹਾਂ ਦੇ ਪਾਸੇ ਵੰਡ ਰਹੀਆਂ ਨੇ ਜਿਹੜੀਆਂ ਸਿਆਸੀ ਸੰਭਾਵਨਾਵਾਂ ਆਪ ਦੇ ਵਿੱਚ ਜੀ ਤੋਂ ਪ੍ਰਦਰਸ਼ਨ ਤੇ ਲੋਕ ਦੇ ਬਾਰੇ ਅਸੀਂ ਚੰਗੀ ਤਰ੍ਹਾਂ ਜਾਣਦੇ ਆ ਕਿ ਪਿਛਲੇ ਲਗਾਤਾਰ ਪਿਛਲੇ ਸਮੇਂ ਤੋਂ ਭਾਜਪਾ ਦੇ ਵੱਡੇ ਲੀਡਰਸ਼ਿਪ ਖਾਸ ਕਰਕੇ ਅਮਿਤ ਸ਼ਾਹ ਜੀ ਔਰ ਪ੍ਰਧਾਨ ਮੰਤਰੀ ਖੁਦ ਵੀ ਹਾਂ ਇਹ ਰਾਜ ਆਸ ਕਾਫੀ ਸਰਗਰਮ ਹੋ ਕੇ ਚੱਕਰ ਮਾਰਦੇ ਹਨ ਆਪਾਂ ਚ ਕਿਤਰਾ ਜਾਣਦੇ ਆ ਮੁਲਾਕਾਤ ਕਰਦੇ ਨੇ ਬਕਾਇਦਾ ਗੁਰਦਸ ਸਿੰਘ ਢਿੱਲੋਂ ਤਾਂ ਸੁਣ ਲਿਆ ਪੰਜਾਬ ਵਾਲੇ ਜਿਵੇਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਚੰਗੀ ਤਰ੍ਹਾਂ ਕਈ ਵਾਰ ਮੁਲਾਕਾਤ ਪਹਿਲੇ ਹੀ ਕਰ ਚੁੱਕੇ ਸੀ ਗੁਰਿੰਦਰ ਸਿੰਘ ਢਿੱਲੋਂ ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਨੂੰ ਨਾਬਾਦੀ ਜੇਲ੍ਹ ਦੇ ਵਿੱਚ ਮਿਲਣ ਪਹੁੰਚਦੇ ਨੇ ਤਾਂ ਇੱਥੇ ਪੰਜਾਬ ਦੀ ਸਰਕਾਰ ਆਪਣੀ ਸਟੇਟ ਦੇ ਵਿੱਚ ਬੜੀ ਮਜ਼ਬੂਤੀ ਦੇ ਨਾਲ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਸਕੰਜਾ ਕੱਸ ਦਿੱਤਾ ਸੀ ਔਰ ਦੂਜੇ ਪਾਸੇ ਕਈ ਸਾਰੇ ਲੀਡਰਾਂ ਨੇ ਬਹੁਤ ਸਾਰਾ ਯਤਨ ਕੀਤਾ ਕਿ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਨਾਬਾਦੀ ਜੇਲ੍ਹ ਦੇ ਵਿੱਚ ਮਿਲਣ ਜਾਈਏ ਪਰ ਪੰਜਾਬ ਦੇ ਮੁੱਖ ਮੰਤਰੀ ਦੀ ਹਦਾਇਤ ਸੀ ਕਿ ਭਾਈ ਇਹਨੂੰ ਕਿਸੇ ਦੇ ਨਾਲ ਮਿਲਣ ਨਹੀਂ ਦਿੱਤਾ ਜਾਊਗਾ ਔਰ ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋਂ ਕਿਵੇਂ ਜੇਲ੍ਹ ਦੇ ਅੰਦਰ ਪਹੁੰਚ ਜਾਂਦੇ ਨੇ ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਉੱਪਰ ਦੀ ਹੋ ਕੇ ਕਹਿ ਸਕਦੇ ਜਿਵੇਂ ਪੰਜਾਬ ਦੀ ਸਰਕਾਰ ਤੋਂ ਵੀ ਉੱਤਰ ਹੀ ਹੋ ਕੇ ਨਰਿੰਦਰ ਮੋਦੀ ਦੇ ਆਦੇਸ਼ ਦੇ ਉੱਤੇ ਯਾਨੀ ਪ੍ਰਧਾਨ ਮੰਤਰੀ ਨੇ ਚਾਹੇ ਮੁੱਖ ਮੰਤਰੀ ਦੇ ਨਾਲ ਕੋਈ ਗੱਟਮਟ ਕੀਤੀ ਹੋਵੇ ਪਰ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਨੇ ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਪੰਜਾਬ ਦੇ ਅੰਦਰ ਜਿੰਨੇ ਵੀ ਬਾਬੇ ਨੇ ਜਿੰਨੇ ਵੀ ਬਾਬੇ ਨੇ ਯਾਨੀ ਉਹ ਬਾਬੇ ਬਾਬੇ ਨਹੀਂ ਹੈਗੇ ਉਹ ਰਾਜਨੀਤਿਕ ਬਣ ਚੁੱਕੇ ਨੇ ਉਹ ਸਿਆਸਤ ਦੇ ਵਿੱਚ ਉਤਰ ਚੁੱਕੇ ਨੇ ਯਾਨੀ ਭਾਜਪਾ ਦੇ ਨਾਲ ਸਿੱਧੇ ਤੌਰ ਤੇ ਕਈੇ ਤਾਂ ਕਈ ਵਾਰ ਚਰਚਾ ਦੇ ਵਿੱਚ ਪਹਿਲਾਂ ਵੀ ਰਹੇ ਨੇ ਤੇ ਭਾਈ ਭਾਜੀਪੀ ਦੇ ਲੀਡਰ ਕਹਿ ਸਕਦੇ ਗੁਰਿੰਦਰ ਸਿੰਘ ਢਿੱਲੋਂ ਬਹੁਤ ਸਾਰੀਆਂ ਸੰਗਤਾਂ ਹੁਣ ਪਿੱਛੇ ਵੀ हट ਜਾਣਗੀਆਂ ਕਿਉਂ ਕਿ ਗੁਰਿੰਦਰ ਸਿੰਘ ਢਿੱਲੋਂ ਜਿਹੜਾ ਆਪਣਾ ਪ੍ਰਚਾਰ ਸੰਗਤਾਂ ਦੇ ਵਿੱਚ ਕਰਦੇ ਸੀ ਉਹਨੂੰ ਛੱਡ ਕੇ ਵੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਨੇ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਜਿਵੇਂ ਲੋਕਾਂ ਦੇ ਸੋਰਸ ਨੇ ਜਿਵੇਂ ਪੰਜਾਬ ਦੇ ਲੋਕਾਂ ਦੇ ਵਿੱਚੋਂ ਖਬਰ ਆ ਰਹੀਆਂ ਨੇ ਕਿ ਗੁਰਿੰਦਰ ਸਿੰਘ ਢਿੱਲੋਂ ਰਾਜਨੀਤਾ ਬਣਾ ਚਾਹੁੰਦੇ ਨੇ ਦੂਜੇ ਪਾਸੇ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਉਹਨਾਂ ਦੀ ਧਰਮ ਪਤਨੀ ਦੇ ਨਾਲ ਬੜਾ ਗੂੜਾ ਰਿਸ਼ਤਾ ਹੈ ਇਸ ਕਰਕੇ ਵਿਕਰਮ ਮਜੀਠੀਆ ਨੂੰ ਨਾਬਦੀ ਨਿਊ ਜੇਲ ਦੇ ਵਿੱਚ ਮਿਲਣ ਪਹੁੰਚਦੇ ਨੇ ਤਾਂ ਦੇਖੋ ਹੁਣ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਪ੍ਰਚਾਰਕ ਨੇ ਚਾਹੇ ਕੋਈ ਵੀ ਹੈ ਜੇਕਰ ਉਹ ਸਹੀ ਆਪਣੀ ਲਾਈਨ ਦੇ ਉੱਤੇ ਜਨਤਾ ਨੂੰ ਟ੍ਰੀਟ ਕਰਦਾ ਤਾਂ ਚੰਗੀ ਗੱਲ ਆ ਪਰ ਜੇ ਦੂਜੇ ਪਾਸੇ ਨੂੰ ਜਾਂਦਾ ਉਹਨੂੰ ਸਮਝੋ ਕਿ ਭਾਈ ਇਹ ਫਰਾਉਡ ਹੈ ਅਸ ਕਰਕੇ ਗੁਰਿੰਦਰ ਸਿੰਘ ਢਿੱਲੋਂ ਦੀ ਵੱਡੇ ਪੱਧਰ ਦੇ ਉੱਤੇ ਪੋਲ ਖੁੱਲ ਚੁੱਕੀ ਆ ਕਿਉਂਕਿ ਬਿਕਰਮ ਮਜੀਠੀਆ ਉਹ ਇਨਸਾਨ ਆ ਜਿਹੜਾ ਪੰਜਾਬ ਦਾ ਬਹੁਤ ਵੱਡਾ ਤਸਕਰ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨ ਵਾਲਾ ਬੰਦਾ ਉਹਨੂੰ ਮਿਲਣ ਪਹੁੰਚਦੇ ਨੇ ਤੇ ਗੁਰਿੰਦਰ ਸਿੰਘ ਢਿੱਲੋਂ ਤੋਂ ਵੀ આરોਪ ਤਾਂ ਇਹੀ ਲੱਗਦਾ ਕਿ ਗੁਰਿੰਦਰ ਸਿੰਘ ਢਿੱਲੋਂ ਤਸਕਰਾਂ ਦੀ ਮਹਿਤ ਕਰ ਰਹੇ ਨੇ ਤਸਕਰਾਂ ਨੂੰ ਮਿਲ ਰਹੇ ਨੇ ਤਸਕਰਾਂ ਨੂੰ ਵਡਾਵਾ ਦੇ ਰਹੇ ਨੇ ਪਰ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਫੇਰ ਤੋਂ ਮਜ਼ਬੂਤ ਹੋਣ ਦੀ ਕਹਾਣੀ ਇੱਕ ਨਵੀਂ ਸਾਹਮਣੇ ਆ ਗਈ ਹੈ ਕਹਿੰਦੇ ਜੀ ਹੁਣ ਬੀਜੇਪੀ ਦੇ ਨਾਲ ਜੇਕਰ ਗੱਠਜੋੜ ਹੁੰਦਾ ਤਾਂ ਪੰਜਾਬ ਦੀ ਸਰਕਾਰ ਨੂੰ ਯਾਨੀ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹ ਮਾਰ ਦੇ ਸਕਦੇ ਨੇ ਇਸ ਕਰਕੇ ਅਕਾਲੀ ਦਲ ਨੂੰ ਲੱਗਦਾ ਸੀ ਕਿ ਹੜਾਂ ਦੇ ਵਿੱਚ ਜਿਵੇਂ ਅਸੀਂ ਪੈਸਾ ਵੰਡ ਦਿੱਤਾ ਹੈ ਜਾਂ ਹੜਾਂ ਦੇ ਵਿੱਚ ਸੁੱਕੀ ਜੀ ਕਹਾਵਾ ਬਣਾ ਲਈ ਹੈ ਇਹਦੇ ਕਰਕੇ ਉਹਨਾਂ ਨੂੰ ਲੱਗ ਰਿਹਾ ਹੈ ਕਿ ਪੰਜਾਬ ਦੇ ਅੰਦਰ ਸਾਡੀ ਸਰਕਾਰ ਆਜੂਗੀ ਪਰ ਨਹੀਂ ਆਉਂਦੀ ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਨਕਾਰਿਆ ਹੈ ਜਿਹੜੇ ਲੋਕ 25 ਸਾਲਾਂ ਤੱਕ ਸਾਡੇ ਪੰਜਾਬ ਦੇ ਵਿੱਚ ਪੰਜਾਬ ਦਾ ਭਲਾ ਨਹੀਂ ਕਰ ਸਕੇ ਤੇ ਫਿਰ ਜਿਹੜੇ ਹੁਣ ਲੋਕ ਨੇ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਖਵੇ 5 ਸਾਲ ਤੱਕ ਨਹੀਂ ਗੁਜ਼ਰੇ ਪੰਜਾਬ ਦੀ ਸਰਕਾਰ ਦੇ ਅੰਦਰ ਇਸ ਕਰਕੇ ਦੁਬਾਰਾ ਤੋਂ ਕਹਿੰਦੇ ਜੀ ਰਿਪੀਟ ਪੰਜਾਬ ਦੇ ਮੁੱਖ ਮੰਤਰੀ ਦੀ ਸਰਕਾਰ ਕਰ ਸਕਦੀ ਜੇ ਨੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਖੜੀ ਫੇਰ ਤੋਂ ਹੋ ਸਕਦੀ ਹੈ ਤਾਂ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ ਬੜੀ ਗੌਰ ਦੇ ਨਾਲ ਸਮਝਣ ਦੀ ਨਾ ਗੱਲਾਂ ਨੂੰ ਲੋੜ ਹੈ ਕਿ ਜਿਹੜੇ ਵੱਡੇ ਵੱਡੇ ਤਸਕਰਬੰਦ ਨੇ ਉਹਨਾਂ ਦਾ ਜੇ ਜੇਕਰ ਇਹੋ ਜੇ ਪ੍ਰਚਾਰਕ ਉਹਨਾਂ ਦੀ ਮਿਹਤ ਕਰਦੇ ਨੇ ਉਹਨਾਂ ਨਾਲ ਮੁਲਾਕਾਤ ਕਰਦੇ ਨੇ ਜਾਂ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਆਪਣੇ ਤੌਰ ਤੇ ਬढ़ावा ਦਿੰਦੇ ਆ ਤਾਂ ਇਹਨਾਂ ਦੇ ਪਿੱਛੇ ਲੱਗਣ ਦੀ ਕੋਈ ਲੋੜ ਨਹੀਂ ਹੈ ਕਿਉਂਕਿ ਪੰਜਾਬ ਦੀ ਸਥਿਤੀ ਕਿਹੜੀ ਹੈ ਉਹ ਅਕਸਰ ਪੰਜਾਬ ਸਾਰਾ ਜਾਣਦਾ ਇਹਨਾਂ ਮਝੂਠੀਆਂ ਇਹਨਾਂ ਬਾਦਲਾਂ ਨੇ ਸਿੱਖ ਕੌਮ ਹੀ ਨਹੀਂ ਬਲਕਿ ਪੂਰੇ ਪੰਜਾਬ ਦੀ ਆਮ ਜਨਤਾ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਕਿ ਕਾਣ ਕੀਤਾ ਅਸ ਕਰਕੇ ਹੀ ਪੰਜਾਬ ਦੇ ਲੋਕਾਂ ਨੇ ਉਹਨਾਂ ਲੋਕਾਂ ਨੂੰ ਘਰੇ ਬਿਠਾਇਆ ਐਵੇਂ ਨਹੀਂ ਕਿਉਂਕਿ ਦੋ ਘਰਾਂ ਦੇ ਵਿੱਚ ਸਰਕਾਰ ਘੁੰਮਦੀ ਰਹੀ ਹੈ ਇਹ ਸਾਰਿਆਂ ਨੂੰ ਪਤਾ ਹੈ ਕਦੇ ਕਾਂਗਰਸ ਦੀ ਕਦੇ ਅਕਾਲੀ ਦਲ ਦੀ ਉਸ ਤੋਂ ਬਾਅਦ ਲੋਕਾਂ ਨੇ ਅੱਕੇ ਹੋਏ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬਣਾਇਆ ਔਰ ਹੁਣ ਪੰਜਾਬ ਦੇ ਅੰਦਰ ਫੇਰ ਤੋਂ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਫੇਰ ਤੋਂ ਮੰਗ ਉੱਠ ਖੜੀ ਹੈ ਕਿਉਂਕਿ ਅਕਾਲੀ ਦਲ ਨੇ ਜਾਣ ਬੁੱਝ ਕੇ ਸੁੱਕੀ ਹਵਾ ਬਣਾ ਕੇ ਐਸਜੀਪੀਸੀ ਦਾ ਪੈਸਾ ਬੰਨ੍ਹਿਆ ਗੋਲਗਾਣਾ ਪੈਸਾ ਯਾਨੀ ਲੋਕਾਂ ਦਾ ਹੀ ਪੈਸਾ ਲੋਕਾਂ ਦੇ ਵਿੱਚ ਵੰਡ ਕੇ ਆਪਣਾ ਨਾਮ ਬਣਾ ਰਹੀ ਸੀ ਸੁਖਬੀਰ ਸਿੰਘ ਬਾਦਲ ਜੇਕਰ ਆਪਣੇ ਘਰ ਦੇ ਵਿੱਚੋਂ ਪੈਸਾ ਲਾਉਂਦੇ ਨਹੀਂ ਤਾਂ ਕਹਿੰਦੇ ਜੀ ਸਵਾ ਮਨ ਸੋਣਾ ਬਾਦਲ ਹਲੇ ਤੱਕ ਨੱਬੀ ਬੈਠੇ ਨਹੀਂ ਇਹ ਗੱਲ ਪੰਜਾਬ ਦੇ ਸਾਰੇ ਲੋਕ ਜਾਣਦੇ ਨੇ ਤਾਂ ਜੇਕਰ ਪੰਜਾਬ ਨੂੰ ਹਲੇ ਵੀ ਹਲੇ ਵੀ ਬਹੁਤ ਵੱਡੇ ਪਦਰ ਦੇ ਉੱਤੇ ਮਾਰ ਪਈ ਹੈ ਬਹੁਤ ਮੁੱਦੇ ਨੇ ਪੰਜਾਬ ਦੇ ਜਿਨ੍ਹਾਂ ਦੇ ਉੱਤੇ ਪੈਸਾ ਲਾਉਣਾ ਬਾਕੀ ਹੈ ਤੇ ਜੇਕਰ ਅਕਾਲੀ ਦਲ ਦੇ ਵਿੱਚ ਐਡਾ ਦਮ ਤਾਂ ਜਿੰਨੇ ਵੀ ਹੁਣ ਬੰਨ ਟੁੱਟੇ ਨੇ ਨਦੀਆਂ ਦਰਿਆ ਟੁੱਟੇ ਨੇ ਉਹਨਾਂ ਦੇ ਉੱਤੇ ਉਹਨਾਂ ਦੀ ਟ੍ਰੀਟਮੈਂਟ ਸ਼ੁਰੂ ਕਰ ਦੇਣਾ ਚਾਹੀਦਾ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਲੱਗੇ ਕਿ ਹਾਂ ਭਾਈ ਅਕਾਲੀ ਦਾ ਵਾਕਈ ਕੰਮ ਕਰ ਰਿਹਾ ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਫੇਰ ਤੋਂ ਰਿਪੀਟ ਕਰੂਗੀ ਇਹ ਅੰਕੜੇ ਬਹੁਤ ਸਾਰੇ ਸਾਹਮਣੇ ਆ ਰਹੇ ਨੇ ਤਾਂ ਤੁਹਾਡਾ ਕੀ ਕਹਿਣਾ ਕਮੈਂਟ ਕਰਕੇ ਜਰੂਰ ਦੱਸੋ ਅਰਹੀਗਾ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ